ਜਿਹੜਾ ਗਊ ਦੀ ਹੱਤਿਆ ਹੋਈ।
ਅਹ ਜਿਹੜੇ ਅਹ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਅ, ਗਊ ਦੇ ਗੋਲੀ ਲੱਗੀ ਤੇ ਗੋਲੀ ਲੱਗਣ ਕਾਰਨ ਇੱਕ ਅ, ਗਊ ਜਿਹੜੀ ਅ, ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਇਹਦੇ ਵਿੱਚ ਅ, ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਏ, ਅ, ਪੁੱਤਰ ਟਹਿਲ ਸਿੰਘ, ਜਿਹੜਾ ਗੁਰੂ ਨਾਨਕ ਕਲੋਨੀ ਫਰੀਦਕੋਟ ਦਾ ਰਹਿਣ ਵਾਲਾ ਹੈ। ਇਸ ਦੀ ਜ਼ਮੀਨ ਜਿਹੜੀ ਹੈ ਪੱਕੀ ਖੁਰਦ ਤੋਂ ਝੋਟੀ ਵਾਲਾ ਪੱਕਾ ਰੋਡ ਤੇ ਨਾ ਇਸ ਦੀ ਆਪਣੀ ਜ਼ਮੀਨ ਹੈ। ਤੇ ਇਸ ਦੌਰਾਨ ਇੱਕ ਜਿਹੜੇ ਮ- ਅਹ ਜਿਨ੍ਹਾਂ ਦੀ ਗਊ ਮਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੁੱਜਰ ਗੁੱਜਰ ਹੈ ਸਿਕੰਦਰ ਪੁੱਤਰ ਸ਼ਰੀਫ, ਇਹ ਰਾਜਸਥਾਨ ਦਾ ਰਹਿਣ ਵਾਲਾ ਸੀ। ਇਹਨਾਂ ਦੇ ਕੋਲ ਇਹ ਅਹ, ਕੋਈ ਤਕਰੀਬਨ ਕੋਈ ਦੋ ਸੌ ਗਾਵਾਂ ਸੀ ਜਿਹੜੀਆਂ ਰੋਡ ਤੇ ਅਹ, ਜਿਹੜੀਆਂ ਰੂਟੀਨ ਦੇ ਮੁਤਾਬਕ ਇਹ ਅੱਗੇ ਤੋਂ ਅੱਗੇ ਤੁਰਦੇ ਜਾਂਦੇ ਨੇ ਤੇ ਅਹ, ਆਦਾ ਚਾਰਾ ਖਾਂਦੀਆਂ ਨੇ ਗਊਆਂ। ਤੇ ਇਹਦੀਆਂ ਜਿਹੜੀਆਂ ਗਊਆਂ ਨੇ ਜਿਹੜੀਆਂ ਜਗਦੀਪ ਦੇ ਖੇਤਾਂ ਵੱਲ ਥੋੜ੍ਹੀਆਂ ਗਈਆਂ ਤੇ ਉਸ ਦੌਰਾਨ ਜਿਹੜੀ ਜਗਦੀਪ ਨੇ ਅਹ, ਜਿਹੜਾ ਅਹ, ਗੁੱਜਰ ਸੀ ਸਿਕੰਦਰ, ਉਹਦੇ ਨਾਲ ਥੋੜ੍ਹੀ ਬਹਿਸਬਾਜ਼ੀ ਕੀਤੀ ਕਿ ਅਹ, ਤੇਰੇ ਜਿਹੜੇ ਪਸ਼ੂ ਨੇ ਮੇਰੇ ਖੇਤਾਂ ਵੱਲ ਆ ਰਹੇ ਨੇ। ਇਸ ਦੌਰਾਨ ਇਹਨੇ ਇਹਦੇ ਕੋਲ ਵੈਪਨ ਸੀ ਜਗਦੀਪ ਕੋਲ, ਇਹਨੇ ਉਹਦੇ ਵੱਲ ਸਿੱਧਾ ਫਾਇਰ ਕੀਤਾ, ਜਿਹੜਾ ਜਿਹੜਾ ਫਾਇਰ ਜਿਹੜਾ ਸਿੱਧਾ ਜਾ ਕੇ ਗਊ ਦੇ ਲੱਗਾ ਤੇ ਗਊ ਉਸ ਟਾਈਮ ਤਾਂ ਨਹੀਂ ਪਤਾ ਲੱਗਾ ਵੀ ਗਊ ਦੇ ਲੱਗਾ ਜਾਂ ਫਾਇਰ, ਤੇ ਥੋੜ੍ਹੇ ਅੱਗੇ ਜਾ ਕੇ ਪਤਾ ਇਹਨੂੰ ਲੱਗਾ ਵੀ ਉਹ ਜਿਹੜਾ ਗਊ ਦੀ ਉੱਥੇ ਡੈਥ ਹੋ ਗਈ। ਤੇ ਜਿਹੜਾ ਅਸੀਂ ਹੁਣ ਅ, ਇਸ ਦੇ ਤਹਿਤ ਅਸੀਂ ਅ, ਜਿਹੜਾ ਹੁਣ ਸਦਰ 'ਚ ਮੁਕੱਦਮਾ ਦਰਜ ਕਰਾਂਗੇ ਐਨੀਮਲ ਐਕਟ ਦੇ ਤਹਿਤ ਚਾਰ ਸੌ ਉਨੱਤੀ, ਤਿੰਨ ਸੌ ਸੱਤ ਜੋ ਵੀ, ਤੇ ਛੇਤੀ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਦੋਸ਼ੀ ਹੈ ਇਹਦੀ ਅਰੈਸਟ ਪਾਵਾਂਗੇ।